ਅੰਮ੍ਰਿਤਸਰ ਜੰਡੇਆਲਾ ਗੁਰੂ ਅਦੀ ਆਉਂਦੇ ਕਸਬਾ ਮਹਿਰਬਾਨਪੁਰਾ ਅੱਡੇ ਤੇ ਠੇਕੇ ਦੇ ਉੱਪਰ ਚੱਲੀਆਂ ਗੋਲੀਆਂ ਠੇਕੇ ਦੇ ਕਰਿੰਦਿਆਂ ਉੱਪਰ ਚਲਾਈਆਂ ਗਈਆਂ ਗੋਲੀਆਂ ਇੱਕ ਨੌਜਵਾਨ ਹੋਇਆ ਗੰਭੀਰ ਰੂਪ ਵਿੱਚ ਜ਼ਖਮੀ ਜਾਣਕਾਰੀ ਮੁਤਾਬਕ ਪਤਾ ਚੱਲਿਆ ਹੈ ਕਿ ਪਹਿਲਾਂ ਵੀ 18 ਨਵੰਬਰ ਨੂੰ ਹੋਇਆ ਸੀ ਇਸ ਠੇਕੇ ਦੇ ਮਾਲਕਾਂ ਉੱਪਰ ਹਮਲਾ ਬੀਤੀ ਰਾਤ ਵੀ ਜਦੋਂ ਮਾਲਕ ਇੱਥੋਂ ਨਿਕਲ ਰਹੇ ਸਨ ਤਾਂ ਤੁਰੰਤ ਹੀ ਕਿਸੇ ਵਿਅਕਤੀ ਵੱਲੋਂ ਇੱਥੇ ਗੋਲੀਆਂ ਚਲਾਈਆਂ ਗਈਆਂ ਜਿਸ ਦੀ ਕਿ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਵੀਜੀ ਗੁਰਲਾਲ ਸਿੰਘ ਗੁਰਲਾਲ ਜੀ ਕੀ ਗੱਲ ਹੋਈ ਤੇ ਵੀਜੀ ਗੱਲ ਇਹ ਹੋਈ ਡੇਲੀ ਵਾਂਗੂ ਹੀ ਸਟੋਰ ਤੇ ਆਏ ਆ ਤੇ ਆਪਣਾ ਹਿਸਾਬ-ਕਿਤਾਬ ਕਰਕੇ ਕਲੋਜ਼ ਕਰਕੇ ਬਾਹਰ ਨਿਕਲੇ ਆ ਤੇ ਬਾਹਰ ਬੀਰਬਾ ਦਾ ਮਾਲਕ ਆਇਆ ਫੋਰਚੂਨਰ ਤੇ ਕੋਈ ਗੱਲ ਨਹੀਂ ਹੋਈ ਆਉਂਦਿਆਂ ਉਹਦੇ ਮੈਨੇਜਰ ਨੇ ਆਖਿਆ ਵੀ ਇਹ ਦੋਵੇਂ ਇਹ ਉਹ ਜਿਹੜਾ ਨਾਲ ਮੁੰਡਾ ਉਹ ਆ ਉਹਨੇ ਮੜੀ ਦਬ ਕਮ ਆ ਰਿਹਾ ਤੇ ਉਹ ਜਿਹੜਾ ਮਾਲਕ ਆ ਉਹਨੇ ਆਉਂਦੇ ਆ ਤੱਕਾ ਮਾਰ ਕੇ ਸਿੱਧੀਆਂ ਤਿੰਨ ਕੋ ਫਾਇਰ ਮਾਰੇ ਉਹਦੇ ਇੱਕ ਤਿੰਨ ਫਾਇਰ ਪਾਸੇ ਹੋ ਗਿਆ ਚੌਥਾ ਫਾਇਰ ਉਹਦੇ ਗਰਦਨ 'ਚ ਲੱਗ ਗਿਆ ਵਾ ਤੇ ਮੁੜ ਕੇ ਗੱਡੀ ਲੈ ਕੇ ਭੱਜ ਗਿਆ ਚਾਰ ਜਣੇ ਨਾਲ ਗੱਡੀ ਗੱਡੀ ਦੇ ਵਿੱਚ ਚਾਰ ਜਣੇ ਹੈਗੇ ਹੋਰ ਵੀ ਜਾਲੀਆਂ ਲੱਗੀਆਂ ਸੀ ਪਤਾ ਨਹੀਂ ਲੱਗਾ ਕਿ ਕਿਹੜੇ ਬੰਦੇ ਸੀ ਕਿਹੜੇ ਨਹੀਂ ਤੇ ਉਦੋਂ ਹਜੇ ਸਾਡੇ ਆਪਣੇ ਸਾਡੇ ਮਾਲਕ ਜਸਪ੍ਰੀਤ ਵੀਰ ਰਾਉਂਡ ਤੇ ਆਏ ਸੀ ਉਹ ਹਜੇ ਨਿਕਲ ਕੇ ਗਏ ਹੀ ਆ ਮਗਰੋਂ ਇਹ ਚਾਂਸ ਹੋ ਗਿਆ ਵਾ ਨਾਮ ਕੀ ਹੈ ਜਿੰਨਾ ਵੱਲ ਗੋਲੀਆਂ ਚਲਵਾਉਂਦੇ ਉਹ ਵੀ ਜੀ ਬੀਰ ਬਾਰ ਵਾਲਾ ਪੁੱਲਰ ਪੁੱਲਰ ਉਹਨੂੰ ਕਹਿੰਦੇ ਆ ਇੱਥੇ ਤੁਹਾਡੇ ਨਾਲ ਹੀ ਉਹਨਾਂ ਦਾ ਬੀਰ ਬਾਰ ਹੈ ਹਾਂਜੀ ਨਾਲ ਹੀ ਸਾਡੇ ਤੇ ਹੋਰ ਕੋਈ ਗੱਲ ਬਾਤ ਹੋਰ ਵੀ ਜੀ ਗੱਲ ਬਾਤ ਇਹ ਹੀ ਪੀ ਸਾਡੇ ਜਸਪ੍ਰੀਤ ਵੀਰ ਭਾਜੀ ਜਿਹਨੇ ਮਾਲਕ ਇੱਧਰ ਦੇ ਉਹਨਾਂ ਤੇ 18 ਨਵੰਬਰ ਨੂੰ ਇੱਕ ਹਮਲਾ ਹੋਇਆ ਸੀ ਜਾਨੋਂ ਮਾਰਨ ਦਾ ਤੇ ਹੋ ਸਕਦਾ ਬੰਦੇ ਸ਼ਾਇਦ ਨਾਲ ਉਹ ਵੀ ਇਨਵੋਲਵ ਹੋਣਾ ਤੇ ਏ ਬਣਾ ਖਰਾਤਰੀ ਨੂੰ ਹਮਲਾ ਆਇਆ ਸੀ ਉਦੋਂ ਗੋਲੀਆਂ ਚੀਂਗੀਆਂ ਉਦੋਂ ਵੀ ਜੀ ਗੋਲੀਆਂ ਮਾਰੀਆਂ ਤੇ ਉਦੋਂ ਬਚਾ ਹੋ ਗਿਆ ਹਾਂਜੀ ਉਹ ਬਚਾ ਹੋ ਗਿਆ ਉਸਨੇ ਕੋਈ ਕਾਰਵਾਈ ਕੀਤੀ ਹੈ ਹਜੇ ਹਜੇ ਤੱਕ ਥਿਲੀ ਕਾਰਵਾਈ ਹੋਈ ਉਹੋ ਜੀ ਕਾਰਵਾਈ ਨਹੀਂ ਹੋਈ ਹੁਣ ਜਿਹੜੀ ਐਫ ਆਈ ਆਰ ਦਰਜ ਕਰਦੀ ਹੈ ਹਾਂਜੀ ਉਹ ਰਾਤ ਹੋ ਗਈ ਹੈ ਇਹ ਹੁਣ ਮੰੁੰਡੇ ਤੱਕ ਹੀ ਕੰਡੀਸ਼ਨ ਆ ਮੰੁੰਡੇ ਸੀਰਸੀ ਆ ਕਾਮ ਗੋਲੀ ਕਿੱਥੇ ਲੱਗੀ ਉਹਦੇ ਗੋਲੀ ਗਰਦਨ ਚ ਲੱਗੀ ਆ ਆਰ ਪਾਰ ਹੋ ਗਈ ਕਿੰਨੇ ਫਾਇਰ ਹੋਏਗੇ 4 ਇੱਕ ਗੋਲੀ ਲੱਗੀ ਉਹਦੇ ਹਾਂਜੀ ਇੱਕ ਲੱਗੀ ਗੱਲ ਸਿੱਧਾ ਮਾਰਨੀ ਮਾਰਦੇ ਲੱਗਾ ਮਾਰਨੀ ਦੀ ਨੀਤੀ ਜੀ ਆਇਆ ਹਿੱਤੇ ਕੋਸੀਸੀ ਕੀ ਫੋਟੋ ਸਾਹਮਣੇ ਆਇਆ ਹਾਂ ਜੀ ਸਿੱਧਾ ਜਦੋਂ ਫਾਇਰ ਕਰਦਾ ਉਹਦੇ ਉੱਤੇ ਜਾਨ ਮਾਰਨ ਆਇਆ ਤੇ ਉਹ ਉਹ ਭੱਜੇ ਦੀ ਵੀਡੀਓ ਆ ਗਈ ਇੱਕ ਕਲਿੱਪ ਆ ਗਈ ਬਿਊਰੋ ਰਿਪੋਰਟ ਪਰਖ ਟੀਵੀ ਅੰਮ੍ਰਿਤਸਰ